ਇੱਧਰ ਖਾਲਸਾ ਜੀ ਸਤਿਗੁਰੂ ਜੀ ਭਗਤੀ ਦੀ ਨਦੀ ਐਸੀ ਚਲਾਈ ਹੈ, ਇਰਦ ਗਿਰਦ ਦੋ ਰਾਗ ਤੇ ਦੁਐਖ ਦੇ ਕਿਨਾਰੇ ਨੇ। ਕਿਸੇ ਨਾਲ ਮੋਹ ਕਰਨਾ ਬਿਨਾਂ ਮਤਲਬ ਤੋਂ ਹੀ, ਭਾਵੇਂ ਪੋਤੇ ਗਾਲਾਂ ਕੱਢੀ ਜਾਣ, ਬੁੜੇ ਦੀ ਸੋਟੀ ਖੋਹੀ ਜਾਣ, ਫੇਰ ਵੀ ਮੋਹ ਕਰੂ ਉਹਨਾਂ ਨੂੰ, ਆ ਜਾਓ ਮੈਨੂੰ ਚੁੰਮੂ ਉਹਨਾਂ ਨੂੰ ਜਾ ਕੇ। ਗਵਾਂਢੀਆਂ ਦੇ ਨਿਆਣੇ ਭਾਵੇਂ ਉਹਦਾ ਸੋਟੀ ਚੱਕੇ ਡਿੱਗੀ ਹੋਈ ਫੜਾ ਦੇਣ, ਉਹਨਾਂ ਨਾਲ ਦੁਐਸ਼ ਕਰੂ, ਜਾਓ ਜਾਓ ਮੈਂ ਨਹੀਂ ਤੁਹਾਨੂੰ ਦਿੰਦਾ। ਭਾਵ ਇਹ ਹੈ ਦੁਐਸ਼ ਤੇ ਰਾਗ, ਰਾਗ ਦੁਐਸ਼। ਅਣਹੋਈ ਕਿਸੇ ਨਾਲ ਈਰਖਾ ਕਰੀ ਜਾਣੀ, ਅਣਹੋਇਆ ਕਿਸੇ ਨਾਲ ਮੋਹ ਕਰੀ ਜਾਣਾ, ਚਾਹੇ ਕਰੇ ਕੋਈ ਨਾ। ਇਹ ਸਤ ਸੰਗਤ ਜੀ ਦੋ ਸੁਭਾਅ ਨੇ ਜਿਹੜੇ ਇਹ ਕਿਨਾਰੇ ਨੇ। ਇਹਨਾਂ ਨੂੰ ਕੌਣ ਢਾਉਂਦਾ ਖਾਲਸਾ ਜੀ? ਓਨਾ ਚਿਰ ਢਹਿੰਦੇ ਨਹੀਂ ਜਿੰਨਾ ਚਿਰ ਅੰਦਰ ਭਗਤੀ ਦਾ ਪ੍ਰਵਾਹ ਨਹੀਂ ਚੱਲਦਾ। ਜਦੋਂ ਭਗਤੀ ਦੀ ਨਦੀ ਚੱਲਦੀ ਹੈ, ਪ੍ਰੇਮ ਦਾ ਪ੍ਰਵਾਹ ਇਹਨਾਂ ਦੋਨਾਂ ਕਿਨਾਰਿਆਂ ਨੂੰ ਢਾਹ ਕੇ ਰੱਖ ਦਿੰਦਾ। ਇਹਨਾਂ ਦੋਨਾਂ ਕਿਨਾਰਿਆਂ ਦੇ ਉੱਤੇ ਬਿਰਛ ਕਿਹੜੇ ਖੜੇ ਨੇ? ਨਿੰਦਿਆ, ਈਰਖਾ, ਬਖੀਲੀ, ਆਸ਼ਾ, ਤ੍ਰਿਸ਼ਨਾ, ਕਾਮ ਕ੍ਰੋਧ ਆਦਿਕ ਦੇ ਸੰਕਲਪ, ਇਹ ਸਭ ਸਤ ਸੰਗਤ ਰਾਗ ਦੁਐਖ ਦੇ ਕਿਨਾਰਿਆਂ ਤੇ ਖੜੇ ਨੇ। ਜਿਵੇਂ ਨਦੀ ਦੇ ਕਿਨਾਰੇ ਤੇ ਬਿਰਛ ਦਾ, ਨਦੀ ਕਿਨਾਰੇ ਰੁੱਖੜਾ, ਕਿਚਰਕ ਬੰਨੈ ਧੀਰ। ਕਿੰਨਾ ਕੁ ਚਿਰ ਵਿਚਾਰਾ ਧੀਰਜ ਧਾਰੂਗਾ, ਪਤਾ ਨਹੀਂ ਜਦੋਂ ਪ੍ਰਵਾਹ ਆਉਣਾ ਰੋੜ ਕੇ ਲੈ ਜਾਣਾ। ਐ ਔਗਣਾਂ ਦੇ ਬਿਰਛ ਨਹੀਂ ਛੱਡਦੀ ਇਹ ਸੀ ਨਦੀ ਜਿਹੜੀ ਭਗਤੀ ਦੀ ਚੱਲਦੀ ਹੈ। ਇਹ ਖਾਲਸਾ ਜੀ ਭਗਤੀ ਦੀ ਨਦੀ ਚੱਲਦੀ ਕਿੱਥੇ ਹੈ? ਆ ਸੰਗਤ ਦੇ ਸਥਾਨ ਦੇ ਉੱਤੇ ਚੱਲਦੀ ਹੈ। ਜਿਸ ਵੇਲੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਖਾਲਸਾ ਜੀ ਲਿਖਤ ਚ ਤਾਂ ਨਹੀਂ ਇਹ ਬਚਨ ਆਇਆ, ਅੰਮ੍ਰਿਤਸਰ ਦੇ ਪੁਰਾਣੇ ਸਾਧੂਆਂ ਤੋਂ ਔਰ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਗੁਰੂ ਅਰਜਨ ਦੇਵ ਜੀ ਨੇ ਜਿਸ ਵੇਲੇ ਪਾਵਨ ਤੀਰਥ ਰਚ ਦਿੱਤਾ, ਪਿਰਥੀਏ ਨੇ ਈਰਖਾ ਨਾਲ ਹੇਰੀ ਸਰੋਵਰ ਰਚਿਆ। ਜਿਵੇਂ ਤਰਨਤਾਰਨ ਸਾਹਿਬ ਦੇ ਮੁਕਾਬਲੇ ਤੇ ਖਾਰੇ ਪਿੰਡ ਵਿੱਚ ਆਪ ਇਹਨੇ ਝੂਲਣੇ ਮਹਿਲ ਬਣਾਏ ਪਿਰਥੀਏ ਨੇ ਕਿ ਮੇਰਾ ਵੀ ਤੀਰਥ ਮੁਕਾਬਲੇ ਤੇ ਹੈ। ਅੰਮ੍ਰਿਤਸਰ ਦੇ ਮੁਕਾਬਲੇ ਤੇ ਸਤ ਸੰਗਤ ਹੇਰ ਪਿੰਡ ਪਾਕਿਸਤਾਨ ਚ ਆ ਚੁੱਕਿਆ ਹੈ, ਲਾਹੌਰ ਦੇ ਇੱਧਰ ਪਰਗਣੇ ਚ ਹੈ। ਉੱਥੇ ਹੀ ਮਰਿਆ ਪਿਰਥੀਆ। ਸਤ ਸੰਗਤ ਜੀ ਛੱਪੜ ਚ ਝੋਟੇ ਨਹਾਉਂਦੇ ਨੇ ਜਿੱਥੇ ਕਹਿੰਦਾ ਸੀ ਮੇਰਾ ਸਰੋਵਰ ਹੈ ਇਹ। ਉਹ ਜਿਸ ਵੇਲੇ ਸਤ ਸੰਗਤ ਜੀ ਤੀਰਥ ਰਚਦਾ, ਕਹਿੰਦਾ ਇੱਥੇ ਵੀ ਦੁਨੀਆ ਤੀਰਥ ਤੇ ਆਇਆ ਕਰੂ। ਕਿਹਨੇ ਜਾਣਾ ਸੀ ਸਤ ਸੰਗਤ ਜੀ? ਈਰਖਾ ਬਹੁਤ ਕਰਦਾ ਸੀ। ਬਜ਼ੁਰਗਾਂ ਤੋਂ ਸੁਣਦੇ ਆ ਅੰਮ੍ਰਿਤਸਰ ਦੇ ਨਿਵਾਸੀਆਂ ਤੋਂ, ਜਿਸ ਵੇਲੇ ਮਹਾਰਾਜ ਨੇ ਵਰ ਦਿੱਤੇ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਰਾਮਸਰ ਜਿਹੜਾ ਅੰਮ੍ਰਿਤਸਰ ਸਰੋਵਰ ਹੈ ਭਾਈ ਅਤਿਅੰਤ ਪਾਵਨ ਹੈ, ਜਨਮਾਂ ਜਨਮਾਂ ਦੇ ਪਾਪ ਲਾਹੇਗਾ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਹਾਤੇ ਕਊਆ ਹੰਸ ਹੋ ਹੈ। ਸਤ ਦਾ ਕਥਨ ਕਰਨ ਵਾਲੇ ਗੁਰੂ ਰਾਮਦਾਸ ਸਾਹਿਬ ਜੀ, ਗੁਰੂ ਅਮਰਦਾਸ ਜੀ ਦੇ ਟੱਕ ਲਾਏ ਹੋਏ ਨੇ। ਇਹ ਐਸਾ ਅੰਮ੍ਰਿਤਸਰ ਸਰੋਵਰ ਹੈ ਭਾਈ ਜਿੱਥੇ ਨਹਾ ਕਰਕੇ ਕਾਵਾਂ ਵਰਗੇ ਪਾਪੀ ਵੀ ਹੰਸਾਂ ਦੀ ਨਿਆਈ ਮਹਾਤਮਾ ਸੰਤ ਬਣ ਜਾਇਆ ਕਰਨਗੇ। ਇਹ ਵਰ ਦਿੱਤੇ ਹੋਏ ਜਦੋਂ ਸੁਣੇ ਨਾ ਪਿਰਥੀਏ ਨੇ, ਕਹਿੰਦੇ ਉਸ ਨੇ ਸੱਤ ਦੀ ਈਰਖਾ ਨਾਲ ਕਿਹਾ, ਕਹਿੰਦਾ ਮੈਂ ਤਾਂ ਅੰਮ੍ਰਿਤਸਰ ਵਿੱਚ ਕਾਮ ਦੀ ਨਦੀ ਵਗਾ ਦੂੰ, ਕਾਮ ਦੀ।
ਹੁਣ ਕਾਮ ਦੀ ਨਦੀ ਤਾਂ ਸਤ ਸੰਗਤ ਸਿਨੇਮਿਆਂ 'ਚ ਚੱਲਦੀ, ਨਚਾਰਾਂ ਵਾਲੇ ਥਾਂ ਚੱਲਦੀ, ਬਾਜ਼ਾਰਾਂ 'ਚ ਚੱਲਦੀ, ਤੀਰਥਾਂ ਤੇ ਵੀ ਚੱਲਿਆ ਕਰਦੀ ਹੈ, ਸੰਗਤ ਵਿੱਚ ਵੀ। ਈਰਖਾ ਨਾਲ ਜਦੋਂ ਇਹ ਬਚਨ ਕਹੇ, ਫੇਰ ਵੀ ਗੁਰੂ ਕਾ ਪੁੱਤਰ ਸੀ, ਬਰਕਤ ਵਾਲਾ ਸੀ, ਭਾਵੇਂ ਈਰਖਾ ਕਰਦਾ ਸੀ। ਗੁਰੂ ਅਰਜਨ ਦੇਵ ਜੀ ਨੂੰ ਸਿੱਖਾਂ ਨੇ ਦੱਸਿਆ, ਮਹਾਰਾਜ ਜੀ ਤੁਸੀਂ ਤਾਂ ਤੀਰਥ ਦੀ ਇੰਨੀ ਉਪਮਾ ਕੀਤੀ ਹੈ, ਪਿਰਥੀਆ ਤੁਹਾਡਾ ਵੱਡਾ ਭਰਾ ਮਹਾਰਾਜ ਐਂ ਬੋਲਦਾ। ਸਿੱਖ ਪ੍ਰੇਮੀ ਸਿੱਖਾਂ ਨੂੰ ਬੜਾ ਦੁੱਖ ਹੋਇਆ। ਸਤਿਗੁਰੂ ਜੀ ਭਾਣੇ ਦੇ ਮਾਲਕ ਨੇ, ਕਹਿੰਦੇ ਅੱਛਾ ਭਾਈ ਪਿਰਥੀਏ ਦਾ ਭਲਾ ਹੋਵੇ, ਜੇ ਕਾਮ ਦੀ ਨਦੀ ਚੱਲੂਗੀ ਸਾਡੇ ਸਰੋਵਰ ਚ ਆ ਕੇ ਸਮਾ ਜਿਆ ਕਰੂ, ਪਤਾ ਹੀ ਨਹੀਂ ਲੱਗਣਾ ਵੀ ਕਿੱਥੇ ਚੱਲਦੀ ਹੈ ਇੱਥੇ। ਐਡਾ ਵੱਡਾ ਇੱਥੇ ਪ੍ਰਤਾਪ ਹੋਊ ਗੁਰੂ ਰਾਮਦਾਸ ਜੀ ਦੇ ਘਰ ਦਾ। ਸੋ ਖਾਲਸਾ ਜੀ, ਅੰਮ੍ਰਿਤਸਰ ਕਿਹੜਾ ਸਿਨੇਮੇ ਨਹੀਂ ਹਨ, ਉੱਥੇ ਕਿਹੜਾ ਬੰਦੇ ਚਾਰ ਵਾਲੇ ਲੋਕ ਨਹੀਂ ਹਨ, ਲੇਕਿਨ ਸਤ ਸੰਗਤ ਜੀ ਐਨ ਜਿਵੇਂ ਕਮਲ ਨਿਰਲੇਪ ਰਹਿੰਦਾ ਸਰੋਵਰ ਦੇ ਅੰਦਰ, ਐ ਪਾਵਨ ਤੀਰਥ ਦੀ ਸਤ ਸੰਗਤ ਜੀ ਉਪਮਾ ਵੱਖਰੀ ਹੋਈ ਹੈ। ਜਿਨ੍ਹਾਂ ਨੇ ਜਾ ਕੇ ਸਤ ਸੰਗਤ ਜੀ ਪਰਸ ਲਿਆ, ਜਨਮਾਂ ਜਨਮਾਂ ਦੇ ਪਾਪ ਲਾਹ ਲਏ ਹਨ। ਸੋ ਇਸੇ ਤਰ੍ਹਾਂ ਖਾਲਸਾ ਜੀ ਗੁਰੂ ਘਰ ਦੀ ਉਪਮਾ ਹੈ, ਥਾਂ ਥਾਂ ਤੇ ਸੰਗਤ ਸਰੋਵਰ ਕਾਇਮ ਕਰ ਦਿੱਤੇ।
ਕਹੈ ਗਿਆਨ ਜਿਮ ਰਾਗ ਦਵੈਖੋ।
ਜਿਵੇਂ ਸਤ ਸੰਗਤ ਜੀ ਗਿਆਨ ਦਾ ਪ੍ਰਵਾਹ ਚੱਲਦਾ ਹੈ, ਪਹਿਲਾਂ ਪ੍ਰੇਮ ਦਾ ਪ੍ਰਵਾਹ ਚੱਲਦਾ ਹੈ। ਜਦੋਂ ਪ੍ਰੇਮ ਦੇ ਪ੍ਰਵਾਹ ਦੇ ਅੰਦਰ ਸਤ ਸੰਗਤ ਜੀ ਮਨ ਠਿੱਲ ਜਾਂਦਾ, ਸਹਿਜੇ ਸਹਿਜੇ ਫਿਰ ਗਿਆਨ ਦਾ ਪ੍ਰਵਾਹ ਚੱਲਣ ਲੱਗ ਜਾਂਦਾ ਹੈ, ਬ੍ਰਹਮਾਨੰਦ ਦਾ ਰਸ ਆਉਣ ਲੱਗ ਜਾਂਦਾ ਹੈ।
ਕਬ ਕਬ ਲਾਗੈ ਤਹਾਂ ਦੀਵਾਨ।
ਕਦੇ ਕਦੇ ਆਪ ਜੀ।